ਪਿਛਲੇ ਬੜੇ ਦਿਨਾਂ ਤੋਂ ਸਾਡੇ ਆਰਟਿਸਟ, ਸਾਡੇ ਹੀਰੋ, ਪਿਕਚਰਾਂ ਦੇ ਵਿੱਚ ਵਿਵਾਦ ਜਿਹੜੇ ਆ ਤੁਸੀਂ ਦੇਖਦੇ ਹੋ ਹੁੰਦੇ ਆ। ਇਹਦਾ ਇੱਥੋਂ ਪਤਾ ਲੱਗਦਾ ਵੀ ਇੱਕ ਜਿਹੜਾ ਆਰਟਿਸਟ ਆ, ਉਹਨੂੰ ਕਿੰਨਾ ਸਾਡੇ ਲੋਕ ਸੀਰੀਅਸਲੀ ਉਹਦੀ ਗੱਲ ਨੂੰ ਸੁਣਦੇ ਆ, ਮੰਨਦੇ ਆ ਤੇ ਕਿੰਨਾ ਉਹਦੇ ਨਾਲ ਜੁੜੇ ਹੁੰਦੇ ਆ। ਤੇ ਉਹਦਾ ਕੋਈ ਵੀ ਐਕਸ਼ਨ ਆ ਜਿਹੜਾ, ਉਹਨੂੰ ਦੇਖ ਕੇ ਲੋਕ ਉਹਦੇ ਤੋਂ ਪ੍ਰਭਾਵਿਤ ਹੁੰਦੇ ਆ। ਕੱਲ੍ਹ ਵੀ ਸਾਡੇ CM ਸਾਹਿਬ ਅਚਾਨਕ ਪ੍ਰੈਸ ਕਾਨਫਰੰਸ 'ਚ ਖੇਡਾਂ ਦੀ ਗੱਲ ਕਰਨ ਆਏ। ਮੈਂ ਥੋੜ੍ਹਾ ਜਿਹਾ ਜਾਊਂਗਾ, ਮੈਨੂੰ ਉਹ ਟਾਈਮ ਵੀ ਯਾਦ ਆ ਗਿਆ। ਮੈਂ ਪਿਛਲੇ ਦਿਨਾਂ ਤੋਂ ਬੜਾ ਇਹ ਗੱਲ ਸੋਚ ਰਿਹਾ ਸੀ ਵੀ ਕਿਵੇਂ ਇਹ ਪੰਜਾਬ 'ਚ ਇਹ ਨਸ਼ਾ, ਇਹ ਕਿਵੇਂ ਇਹਦੇ ਪਿੱਛੇ ਕੀ ਰੂਟਸ ਨੇ, ਕਿਵੇਂ ਇੱਕ ਕਾਜ਼ ਆ, ਪਰੋਸਿਆ ਕਿਵੇਂ ਗਿਆ। ਜਿਵੇਂ ਆਪਾਂ ਗਾਣਿਆਂ 'ਚ ਕਹਿੰਦੇ ਆ ਵੀ ਹਮੇਸ਼ਾ ਵੈਪਨ ਦੀ ਗੱਲ ਕੀਤੀ ਗਈ, ਹਥਿਆਰਾਂ ਦੀ ਗੱਲ ਕੀਤੀ ਗਈ, ਉਹਨੂੰ ਪ੍ਰਮੋਟ ਕੀਤਾ ਗਿਆ, ਆਪਾਂ ਉਹਦੇ ਉੱਤੇ ਵੀ ਕਿੰਤੂ ਪਰੰਤੂ ਹਮੇਸ਼ਾ ਕਰਦੇ ਹਾਂ। ਪਰ ਇੱਕ ਦੌਰ ਸੀ ਜਦੋਂ Bhagwant Mann ਸਾਹਿਬ ਜਿਹੜੇ ਅੱਜ ਦੇ CM ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ, ਲੋਕ ਪੰਜਾਬ ਦੇ ਕਰਨ, ਜਦੋਂ 2027 ਚ BJP ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ CM ਵੀ ਮਜੀਠੀਆ ਤੇ ਕਾਰਵਾਈ ਕਰਦੇ ਆ, ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ DSP ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ ਜਿਹਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨ ਨੂੰ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਊਂਗਾ ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ ਪੰਜਾਬ ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ ਸ਼ੁਰੂਆਤ, ਜੇ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ, ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰ।
ਇਹਦੇ ਪਿੱਛੇ ਵੱਡੇ ਤੋਂ ਵੱਡੇ, ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ, ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ। ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ, ਕੀ ਕੀਤਾ? ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰ ਉਹ ਗੱਲ ਜਾਂਦੀ ਨਹੀਂ। ਆਹ ਜਿਹੜਾ ਗੈਂਗਸਟਰਵਾਦ ਦੀ ਗੱਲ ਕੀਤੀ ਜਾ ਰਹੀ ਅੱਜ, ਇਹ ਉਸ ਵੇਲੇ ਇਹਨਾਂ ਦੀ ਸੋਚ ਜ਼ਿਹਨ 'ਚ ਪਾਈ ਆ ਲੋਕਾਂ ਦੇ। ਕਿਹੜੀ ਇਲੈਕਸ਼ਨ 'ਚ ਕੌਣ ਇਹ ਕਹਿੰਦਾ ਵੀ 1000 ਪਿਸਟਲ ਮੰਗਾ ਲਓ ਜੀ, ਛੁਰੇ ਮੰਗਾ ਲਓ ਜੀ? ਇਹ ਕਿੱਥੋਂ ਮਤਲਬ ਇਹ ਪ੍ਰਭਾਵਿਤ ਹੋਏ ਨੇ, ਕਿੱਥੋਂ ਇਹਨਾਂ ਨੇ ਇਹ ਗੱਲ ਸ਼ੁਰੂਆਤ ਕੀਤੀ ਆ? ਲੀਡਰਾਂ ਵਾਲਾ ਬਾਣਾ ਪਾ ਕੇ ਇਹੀ ਕੁਛ ਅੱਜ ਕਰ ਰਹੇ ਆ। ਜਿਹੜਾ ਇਹਨਾਂ ਦੇ ਮਨ 'ਚ ਗੈਂਗਸਟਰਵਾਦ, ਗੁੰਡਾਵਾਦ ਜੋ ਪੰਜਾਬ 'ਚ ਅੱਜ ਹੋ ਰਿਹਾ ਏ, ਇਹਨਾਂ ਦੇ ਜਿਹੜੇ ਥੱਲੇ ਦੇ ਲੋਕ ਉਹ ਇਹੀ ਕੁਛ ਕਰ ਰਹੇ ਆ। ਜਦੋਂ ਇਹਨਾਂ ਦਾ ਲੀਡਰ, ਇਹ ਮੈਂ ਐਵੇਂ ਨਹੀਂ ਅੱਜ ਵੀ ਇੱਕ ਦਿਨ 'ਚ, ਮੈਂ ਬਹੁਤ ਦਿਨਾਂ ਤੋਂ ਮੈਂ ਇਹ ਗੱਲ ਜ਼ਿਹਨ 'ਚ ਸੋਚ ਰਿਹਾ ਸੀ ਵੀ ਕੀ ਕਿਸ ਤਰੀਕੇ ਨਾਲ ਯਾਰ ਪੰਜਾਬ ਨੂੰ ਕਿਵੇਂ ਬਦਲਿਆ, ਕਿਸ ਕਿਸ ਬੰਦੇ ਦਾ ਰੋਲ ਆ ਪੰਜਾਬ 'ਚ ਬਦਲਣ ਨੂੰ। ਜਦੋਂ ਇਹ ਐਡੇ ਵੱਡੇ ਸਟਾਰ ਬਣ ਗਏ, ਉਸ ਵੇਲੇ ਇਹਨਾਂ ਨੇ ਇਹ ਪਰੋਸਿਆ ਵੀ ਇਲੈਕਸ਼ਨਾਂ ਦੇ ਵਿੱਚ ਹਜ਼ਾਰ ਹਜ਼ਾਰ ਪਿਸਟਲ ਮੰਗਾਓ, ਅਸਲੇ ਮੰਗਾਓ, ਤੇ ਜਿਹੜੀ ਭੁੱਕੀ ਦੀ ਗੱਲ ਕੀਤੀ ਆ ਉਹਦੀ ਗੱਲ। ਇਹ ਸਿੱਖਿਆ ਕ੍ਰਾਂਤੀ ਆ, ਇਹ ਸਿੱਖਿਆ ਕ੍ਰਾਂਤੀ ਆ ਪੰਜਾਬ ਦੀ। ਮੈਨੂੰ ਦੱਸੋ, ਜਿਹੜਾ ਬੰਦਾ ਆਹ ਕੁਛ ਕਰਦਾ ਰਿਹਾ ਹੋਵੇ, ਉਹ ਕਿਹੜੇ ਮੂੰਹ ਨਾਲ ਜਦੋਂ ਇਹ ਟੀਚਰਾਂ ਨੂੰ ਲੈਕਚਰ ਦਿੰਦੇ ਆ, ਜਦੋਂ ਇਹ ਸਰਟੀਫਿਕੇਟ ਦਿੰਦੇ ਆ ਨੌਕਰੀਆਂ ਦੇ, ਜਿਹੜੇ ਕਿ ਥੱਲੇ ਵੀ ਕੋਈ ਦੇ ਸਕਦਾ, ਕੀ ਸੋਚਦਾ ਹੋਊ ਬੰਦਾ, ਉਹਦੇ ਜ਼ਿਹਨ 'ਚ ਕੀ ਆਉਂਦੀ ਹੋਊ ਗੱਲ? ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਕਿਉਂਕਿ ਆਪ ਦੇ ਪਿਤਾ ਜੀ ਮਾਸਟਰ ਰਹੇ ਆ, ਟੀਚਰ ਰਹੇ ਆ, ਉਹ ਘਰ 'ਚ ਪਤਾ ਹੈ ਵੀ ਕਿਵੇਂ ਆਹ ਬੋਤਲਾਂ ਲੈ ਕੇ ਕਿਵੇਂ ਉਸ ਵੇਲੇ ਕੰਮ ਚੱਲਦਾ ਸੀ, ਕਿਵੇਂ ਪਾਸ ਕੀਤਾ ਜਾਂਦਾ ਸੀ। ਇਹ ਵੀ ਦੱਸਿਆ ਨਾਲ ਉਸ ਵੇਲੇ ਸਟੂਡੈਂਟਸ ਨੂੰ ਇਹ ਵੀ ਨਾਲ ਸਿੱਖਿਆ ਦਿੱਤੀ ਵੀ ਘਰ ਤੋਂ ਸਕੂਲ 'ਚ ਆਹ ਚੀਜ਼ਾਂ ਵੰਡੋ, ਆਹ ਲੈ ਕੇ ਜਾਓ, ਪੜ੍ਹਨ ਦੀ ਲੋੜ ਨਹੀਂ। ਇਹ ਸਿੱਖਿਆ ਕ੍ਰਾਂਤੀ ਆ Bhagwant Mann ਦੀ, aam aadmi party ਦੀ। ਤੇ ਨਾਲ ਮਸ਼ਹੂਰੀ ਆਪਣੇ ਘਰ ਦੀ ਵੀ ਕਰਤੀ ਵੀ ਭਾਈ ਜੇ ਲੈਣੀ ਆ, ਸਾਡੇ ਘਰ ਦਾ ਜਿਹੜਾ ਸਮਾਨ ਆ, ਸਾਡੇ ਘਰ ਦੀ ਜਿਹੜੀ ਸ਼ਰਾਬ ਆ, ਉਹ ਸਭ ਤੋਂ ਬੈਸਟ ਆ। ਇਹ ਕੰਮ ਵੀ ਨਾਲ ਪ੍ਰਮੋਟ ਕਰਤਾ ਇਹਦੇ ਵਿੱਚ। ਮੈਂ ਤਾਂ ਨਹੀਂ ਕਹਿ ਰਿਹਾ, ਆਪ ਕਹਿ ਰਹੇ ਆ ਉਹ ਵੀ ਭਾਈ ਸਾਡੇ ਘਰ ਦੀ ਪੀ ਕੇ ਦੇਖੋ। ਹੁਣ ਉਹ ਪਤਾ ਹੀ ਹੈ ਜਿਹੋ ਜਿਹੀ ਇਹ ਪੀਂਦੇ ਆ, ਉਹਦਾ ਅਸਰ ਸਾਰੇ ਪੰਜਾਬ 'ਚ ਆ ਇਸ ਵੇਲੇ। ਆਹ ਸਿੱਖਿਆ ਕ੍ਰਾਂਤੀ ਆ ਗਈ, ਪਹਿਲਾਂ ਇਲੈਕਸ਼ਨਾਂ ਦੱਸਤੀਆਂ ਕਿਵੇਂ ਲੜਨੀਆਂ, ਇਹ ਵੀ ਦੱਸਤਾ ਵੀ ਆਪਾਂ ਆਹ ਜਿਹੜੇ ਘਰੇ ਕੱਢ ਕੇ ਜਿਹੜੇ ਲੋਕ ਮਰ ਰਹੇ ਆ, ਸੰਗਰੂਰ 'ਚ ਵੀ ਹੋਇਆ, ਤਰਨ ਤਾਰਨ 'ਚ ਵੀ ਹੋਇਆ, ਇਹ ਪ੍ਰਮੋਸ਼ਨ ਐਂ ਹੋਈ ਆ। ਇਹ ਘਰ ਘਰ ਜਿਹੜੀ ਸ਼ਰਾਬ ਕੱਢਣ ਦੀ, ਜਿਹੜੇ ਲੋਕ ਮਾਰਨ ਦੀ ਪ੍ਰਮੋਸ਼ਨ ਆ, ਉਹ ਸਕੂਲ ਤੋਂ ਟ੍ਰੇਨਿੰਗ ਦੇ ਰਹੇ ਆ ਜਨਾਬ। ਮਤਲਬ ਕਿਸ ਤਰੀਕੇ ਨਾਲ ਉਸ ਵੇਲੇ ਮੈਂ ਹੈਰਾਨ ਆ ਇਹਨਾਂ ਤੋਂ, ਕੌਣ ਇਹ ਬਣਵਾਉਂਦਾ ਸੀ, ਕਿਵੇਂ ਇਹਨੂੰ ਪਰੋਸਿਆ ਜਾਂਦਾ ਸੀ। ਹਰ ਬੰਦਾ ਐਂਟਰਟੇਨਮੈਂਟ ਦੇ ਨਾਲ ਜਦੋਂ ਜੁੜਦਾ ਸੀ ਤੇ ਨਾਲ ਇਹ ਚੀਜ਼ਾਂ ਦੇ ਨਾਲ ਜੋੜਿਆ ਜਾਂਦਾ ਸੀ ਵੀ ਤੁਹਾਡਾ ਇਹੀ ਚੀਜ਼ ਆ ਭਾਈ, ਪੰਜਾਬ 'ਚ ਆਹੀ ਕੁਛ ਆ। ਐ ਹੌਲੀ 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 ਪੰਜਾਬ ਅੱਜ ਤਬਾਹੀ ਵੱਲ। ਇਹ ਸਮਾਂ ਉਦੋਂ ਦਾ ਏ ਜਦੋਂ ਪੰਜਾਬ 'ਚ ਕੋਈ ਨਸ਼ੇ ਦੀ ਗੱਲ ਨਹੀਂ ਕਰਦਾ ਸੀ, ਕੋਈ ਚਿੱਟੇ ਦੀ ਗੱਲ ਨਹੀਂ ਕਰਦਾ ਸੀ, ਕੁਛ ਨਹੀਂ ਕਰਦਾ ਸੀ। ਆਹ ਨਸ਼ੇ ਪਰੋਸੇ, ਉਦੋਂ ਬਾਅਦ ਉਹ ਨਸ਼ੇ ਬੰਦ ਹੋਏ, ਉਦੋਂ ਬਾਅਦ ਫਿਰ ਚਿੱਟੇ ਤੇ ਜਿਹੜੇ ਅੱਜ ਸਿੰਥੈਟਿਕ ਡਰੱਗ ਨੇ, ਉਦੋਂ ਬਾਅਦ ਉਹ ਇੰਟਰੋਡਿਊਸ ਕੀਤੇ ਗਏ। ਜਦੋਂ ਉਹ ਇਹ ਚੀਜ਼ਾਂ ਨਾਲ ਲੱਗ ਕੇ ਉਹਨਾਂ ਨੂੰ ਤੜਫਣਾ ਸ਼ੁਰੂ ਹੋਈ, ਉਹਨਾਂ ਨੂੰ ਇਹ ਲੱਗਿਆ ਵੀ ਹੁਣ ਕਿੱਥੋਂ, ਕਿਉਂਕਿ ਇਹ ਚੀਜ਼ਾਂ ਨਾਲ ਸਭ ਲੱਗ ਗਏ ਵੀ ਸ਼ਾਇਦ ਖੁਸ਼ੀ ਆਏ ਚੋਂ ਹੀ ਮਿਲਦੀ ਆ, ਪਾਸ ਤਦ ਹੀ ਹੋ ਸਕਦਾ ਏ, ਨਜ਼ਾਰੇ ਤਦ ਹੀ ਆਉਂਦੇ ਆ। ਜਦੋਂ ਇਹ ਲਾ ਤੇ ਮੁੜ ਕੇ ਉਦੋਂ ਬਾਅਦ ਉਹ ਬੰਦ ਹੋ ਗਈ। ਉਦੋਂ ਬਾਅਦ ਉਹਨਾਂ ਨੇ ਸੋਚਿਆ ਹੁਣ ਅੱਜ ਜਿਹੜੇ ਨਸ਼ੇ ਨੇ ਉਹਨਾਂ ਤੇ ਹੋਏ। ਹੁਣ ਇਹ ਚਲੋ ਫੀਮ ਦੀ ਇਹ ਉਮਰ ਦੇਣ ਦੀ ਕੀ ਲੋੜ ਸੀ ਨਾਲ 35 ਦੀ? ਇਹ ਕੀ ਕ੍ਰਾਈਟੇਰੀਆ ਹੈ?
ਬਈ ਹਰੇਕ ਨੂੰ ਉਮਰ ਦਿੱਤੀ ਆ ਵੀ 35 ਸਾਲ ਦੇ ਜਦੋਂ ਤੁਸੀਂ ਜਵਾਨ ਹੋ ਗਏ, ਗੱਭਰੂ ਹੋ ਗਏ, ਉਦੋਂ ਬਾਅਦ ਆਹ ਚੀਜ਼ ਦੀ ਲੋੜ ਆ। ਇਹ ਦਿਖਾਇਆ ਵੀ ਅਣਜਾਣ ਜਿਹੜਾ ਬੰਦਾ, ਨੌਜਵਾਨ ਇੱਕ ਬੱਚਾ ਜਵਾਨ ਹੁੰਦਾ, ਉਹ ਕਹਿੰਦਾ ਸ਼ਾਇਦ ਯਾਰ ਵੀ ਐਡਾ ਬੜਾ ਬੰਦਾ ਇਹ ਗੱਲ ਕਰ ਰਿਹਾ, ਉਮਰ ਵੀ ਦੇ ਰਿਹਾ 35 ਸਾਲ, ਤੇ ਉਹ ਤਾਂ ਜ਼ਰੂਰ ਦੇਖਣੀ ਚਾਹੀਦੀ ਹੈ, ਚੈੱਕ ਕਰਨੀ ਚਾਹੀਦੀ ਹੈ। ਜਦੋਂ ਇੱਕ ਵਾਰ ਉਹ ਦੇਖ ਲਈ, ਉਦੋਂ ਬਾਅਦ ਇਹ ਤਾਂ ਐਡਿਕਸ਼ਨ ਹੈ ਤਾਂ ਲੱਗਦੀ ਆ। ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਕੀ ਹਾਲਾਤ ਹੋਏ ਹੋਏ ਆ। ਹਰ ਨਸ਼ੇ ਦੇਖੋ ਸਪੈਸ਼ਲੀ ਨਹੀਂ, ਜੇ ਤੁਸੀਂ ਕੋਈ ਕਮੇਡੀ ਕਰਨੀ ਹੈ, ਕਮੇਡੀ ਕਰਨ ਨੂੰ ਬਹੁਤ ਚੀਜ਼ਾਂ ਇਹ ਦੁਨੀਆ ਕਰਦੀ ਆ ਯਾਰ, ਬੜੇ ਬੜੇ ਆਰਟਿਸਟ ਕਰਦੇ ਆ, ਪਰ ਇਹ ਕੀ ਪਰੋਸਦਾ ਸੀ? ਇਹ ਅਸਲਾ, ਇਹ ਭੁੱਕੀ, ਇਹ ਫੀਮ। ਅੱਗੇ ਦੇਖਿਓ, ਨਾਲ ਪੁਲਿਸ ਵੀ ਬਿਠਾਈ ਆ, ਪੁਲਿਸ ਨੂੰ ਵੀ ਇਹ ਦਿੱਤਾ ਵੀ ਕਿਸ ਤਰੀਕੇ ਨਾਲ ਕੰਮ ਕਰਨਾ ਹੈ। ਨਾਲ ਬਈ ਯੋਗਾ ਦੇਖੋ ਅੱਜ ਇੰਟਰਨੈਸ਼ਨਲ ਲੈਵਲ ਤੇ ਆ, ਲੋਕਾਂ ਨੂੰ ਤੰਦਰੁਸਤ ਕਰ ਰਿਹਾ। ਇਹ ਕਹਿੰਦੇ ਨਾ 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 ਨਾ, ਯੋਗਾ ਯਾਗਾ ਛੱਡੋ, ਆ ਫੀਮ ਖਾਓ, ਇਹਦੇ ਨਾਲ ਸਭ ਕੁਝ ਹਟੂਗਾ। ਕਿ ਕਿਸੇ ਦੇ ਦਿਮਾਗ 'ਚ ਇਹ ਰਹਿ ਨਾ ਜਾਵੇ, ਕਮੀ ਨਾ ਰਹਿ ਜੇ ਵੀ ਕੀ ਕੰਮ ਵੀ ਜੇ ਕਰਨਾ, ਮਤਲਬ ਇਹ ਵੀ ਗੁੰਮਰਾਹ ਕੀਤਾ ਜਾ ਰਿਹਾ ਵੀ ਜੇ ਦੋ ਬੰਦੇ 10 ਜਿੰਨਾ ਕੰਮ ਕਰ ਸਕਦੇ ਆ, ਭੁੱਕੀ ਖਾਓ। ਕਿਸ ਤਰੀਕੇ ਦੀ ਪ੍ਰਮੋਸ਼ਨ ਕਰਦਾ ਸੀ ਇਹ ਬੰਦਾ? ਇਹ ਅਸੀਂ ਜਦੋਂ ਸਰਕਾਰ ਆਊਗੀ ਵੀ ਇਹਦੇ ਪਿੱਛੇ ਤੋਂ ਕੌਣ ਕਰਵਾਉਂਦਾ ਸੀ ਇਹ ਕੰਮ, ਕਿਹਦੇ ਕਹੇ ਤੇ ਕਿੰਨੇ ਕਿੰਨੇ ਪੈਸੇ ਲਏ, ਕੀ ਕੁਛ। ਕਿਉਂਕਿ ਜਦੋਂ ਤੁਸੀਂ ਭੁੱਕੀ ਦੀ ਮਸ਼ਹੂਰੀ ਕਰਦੇ ਹੋ ਤਾਂ ਮਤਲਬ ਟਰੱਕਾਂ ਦੇ ਟਰੱਕ ਭੁੱਕੀ ਦੇ ਉਸ ਵੇਲੇ ਆਉਂਦੇ ਵੀ ਹੋਣਗੇ ਨਾ, ਜਦੋਂ ਆਹ ਕਿਹਾ ਜਾਂਦਾ ਸੀ ਵੀ ਕੰਮ ਇਹਦੇ ਨਾਲ ਕਰ ਸਕਦੇ ਆ, ਤੇ ਲੋਕ ਉਸ ਇਹਨਾਂ ਦੀ ਕਲਾਕਾਰਾਂ ਦੀ ਗੱਲ ਸੁਣ ਕੇ ਵੱਡਿਆਂ ਦੀ, ਕਿੰਨੀ ਭੁੱਕੀ ਪੰਜਾਬ ਦੇ ਵਿੱਚ ਲੋਕਾਂ ਨੇ ਖਾਧੀ ਹੋਊਗੀ ਵੀ ਕੰਮ ਸਾਤੋਂ ਦੁੱਗਣਾ ਚੌਗਣਾ ਹੋਊਗਾ, 10 ਗੁਣਾ ਹੋਊਗਾ। ਫੀਮ ਖਾ ਕੇ ਸਾਨੂੰ ਛਿੱਕਾਂ ਬਿਮਾਰੀ ਚਲੀ ਜਾਂਦੀ ਆ, ਕਿੰਨਾ ਉਹਦੇ ਲਈ ਕੁਇੰਟਲਾਂ ਦੇ ਵਿੱਚ ਫੀਮ ਆਈ ਹੋਊਗੀ। ਉਦੋਂ ਬਾਅਦ ਜਿਹੜੀ ਫੀਮ ਭੁੱਕੀ ਡੋਡੇ ਉਹ ਬੰਦ ਕਰ ਦਿੱਤੇ ਗਏ ਇਹੋ ਜਿਹੇ ਬੰਦਿਆਂ ਨੇ। ਫੇਰ ਪਰੋਸਣੇ ਸ਼ੁਰੂ ਕਰਤੇ ਜਦੋਂ ਕਬੱਡੀ ਸ਼ੁਰੂ ਕੀਤੀ ਭੋਲੇ ਹੋਣਾਂ ਨਾਲ। ਇਹ ਜਦੋਂ ਟੂਰਨਾਮੈਂਟ 'ਚ ਇਹ ਗੱਲਾਂ ਕਰਦੇ ਸੀ ਉਸ ਵੇਲੇ ਬਾਦਲਾਂ ਵੇਲੇ, ਹਰ 'ਚ ਤਾਂ ਇਹ ਹੁੰਦੇ ਸੀ। ਉਦੋਂ ਕਬੱਡੀ ਦੀ ਗੱਲ ਕੱਲ੍ਹ ਮੈਨੂੰ ਯਾਦ ਆ ਗਈ, ਮੈਂ ਕਰ ਰਿਹਾ, ਪਰ ਇਹੀ ਬੰਦਾ ਹੈ, ਮੈਂ ਕਿਹਾ ਜਦੋਂ ਕਬੱਡੀ ਬਾਦਲਾਂ ਵੇਲੇ ਚੱਲਦੀ ਸੀ ਤੇ ਇਹ ਇਹੋ ਜਿਹੀਆਂ ਗੱਲਾਂ ਕਰਕੇ ਉਸ ਕਬੱਡੀ ਦੇ ਵਿੱਚ ਨਸ਼ਾ ਵਾੜਿਆ, ਇੰਜੈਕਸ਼ਨ ਵਾੜੇ, ਇੱਥੇ ਤੱਕ। ਇਹ ਉਦੋਂ ਬਾਅਦ ਇਹ ਆਪਣੇ ਹਾਲਾਤ ਵੀ ਦਿਖਾਉਂਦੇ ਨੇ, ਉਹ ਵੀ ਇਹਨਾਂ ਦੇਖ ਲਓ ਵੀ ਹੁਣ ਇਹਨਾਂ ਨੇ ਨਸ਼ੇ ਦੀ ਪ੍ਰਮੋਸ਼ਨ ਕਰਤੀ, ਉਦੋਂ ਬਾਅਦ ਇਹਨਾਂ ਦੇ ਨਾਲ ਵੀ ਕੀ ਹੋਇਆ ਤੇ ਜਿਹੜੇ ਇਹ ਕਰਦੇ ਆ ਉਹਨਾਂ ਨਾਲ ਵੀ ਆਹੀ ਹੁੰਦਾ ਏ।
कि पंजाब के पास पानी नहीं है, वो कहते हैं हमें नहर चाहिए। काफी गंभीर विषय पर बातचीत हुई और बड़े अच्छे माहौल में हुई और एक उम्मीद थोड़ी बनी है कि जो ऊपर का पानी, जो इंडस ट्रीटी रद्द हुई है, उसमें से झेलम का तो हमारे पास नहीं आ सकता, झेलम का तो हमारा चैनल नहीं।
हाँ, बहुत अच्छा।
चनाब और रावी का आ सकता है। पौंग में, पौंग डैम में, रंजीत सागर और भाखड़ा में। अगर उधर से हमें पानी मिल रहा है, उम्मीद है, तो क्योंकि चैनल तो पंजाब ही है, चैनल पंजाब है उस पानी का, तो हमें आगे करने में क्या दिक्कत रहेगी? हम तो भाई कन्हैया जी के वारिस हैं, जिन्होंने दुश्मन को भी जंग में पानी पिलाया था। हरियाणा दुश्मन थोड़ी है, हरियाणा तो भाई है ना हमारा। ये एक ही पत्तन का पानी पीते हैं, हमारी रिश्तेदारियां, हमारे फूफा, मामे, चाचे सांझे हैं। तो मंत्री साहब से मैंने बात की है, सर इसको फास्ट ट्रैक पे लेके हमें ऊपर से अगर 23 MF आ जाएगा, कितना आ जाएगा? 23 MF, मतलब 23 मिलियन एकड़ फीट पानी ऊपर से आ जाएगा हमारे पास। हम 2-3 MF के लिए लड़ रहे हैं दोनों स्टेट। अगर 23 आ गया तो हमें क्या दिक्कत रहेगी? दो चार नहरें पंजाब में बन जाएंगी, उन नहरों का पानी पंजाब की खेती को भी मतलब मिलेगा, आगे हरियाणा चला जाएगा, आगे मध्य प्रदेश तक चला जाएगा, यहाँ तक पानी।
ਉਹ ਤੇਰੀ, ਮੱਧ ਪ੍ਰਦੇਸ਼ ਨੂੰ ਵੀ ਦੇਤਾ।
लेकिन चैनल तो पंजाब ही रहेगा ना, रिपेरियन तो पंजाब ही रहेगा, और रिपेरियन का पहला हक होता है। मैंने BBMB की मैंने शिकायत की कि सर हमारे ऊपर
ਹੁਣ ਅਸਲੀ ਮੁੱਦਾ ਤਾਂ ਇਹ ਆ ਵੀ ਇਹ ਸਾਰੀਆਂ ਚੀਜ਼ਾਂ ਪਹਿਲਾਂ ਇਲੈਕਸ਼ਨ ਲੜਨੀ ਵੀ ਸਿਖਾਤੀ, ਇਹ ਨਵਾਂ ਟ੍ਰੈਂਡ ਇਹਨਾਂ ਨੇ ਸ਼ੁਰੂ ਕਰਵਾਤਾ। ਇਹਨਾਂ ਨੇ ਵਿੱਦਿਆ ਕ੍ਰਾਂਤੀ ਵੀ ਲਿਆਂਦੀ, ਉਹ ਵੀ ਇਹਨਾਂ ਦੇ ਮੂਹਰੇ ਸਾਹਮਣੇ ਆ ਗਈ। ਇਹਨਾਂ ਨੇ ਉਦੋਂ ਬਾਅਦ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਦੀ ਪ੍ਰਮੋਸ਼ਨ ਵੀ ਕਰਤੀ ਵੀ ਕਿਹਤੋਂ ਲੈਣੀ ਆ, ਕਿਹੜੇ ਪਿੰਡ ਤੋਂ ਲੈਣੀ ਆ। ਉਦੋਂ ਬਾਅਦ ਕਬੱਡੀ ਬਾਰੇ ਵੀ ਇਹਨਾਂ ਨੇ ਗੱਲ ਕਰਤੀ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਿਆ ਵੀ ਇਹਨਾਂ ਨੇ ਕੀ ਕੁਛ ਕੀਤਾ। ਦੂਜੀ ਗੱਲ ਮੈਂ ਬਾਦਲਾਂ ਬਾਰੇ ਦੱਸਤੀ ਵੀ ਇਸੇ ਕਰਕੇ ਅੱਜ ਤੱਕ ਕੋਈ ਬਾਦਲ ਫੈਮਿਲੀ ਨਾਲ ਕਿਸੇ ਨਾਲ, ਕਿਉਂਕਿ ਜਿਹੜੇ ਸੱਤਾ ਪਿੰਦੀ ਸਭ ਜਿਹੜੇ ਲੋਕ ਸੀ, ਉਹ ਸਭ ਲੋਕ ਜਿਹੜੇ ਵੱਡੇ ਤੋਂ ਵੱਡੇ ਡਰੱਗ ਵਾਲੇ ਸੀ, ਬੜੇ ਤੋਂ ਬੜੇ ਨਸ਼ੇ ਵਾਲੇ ਸੀ, ਉਹ ਇਸ ਬੰਦੇ ਤੋਂ ਇਹ ਪ੍ਰਮੋਸ਼ਨ ਕਰਵਾਉਂਦੇ ਸੀ। ਅੱਜ ਇੱਕ ਸ਼ਰਾਬ ਦੀ ਬੋਤਲ ਆ ਨਾ ਜਿਹੜੀ, ਮੈਂ ਹੁਣੀ ਪੁੱਛ ਰਿਹਾ ਸੀ ਕੋਈ ਜਿਹੜੇ ਸਿਗਰਟ ਪੀਣ ਵਾਲੇ ਜਾਂ ਉਹ ਤੇ ਵੀ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਆ। ਤੇ ਇਹ ਕਿਹਦੀ ਕਿਹਦੀ ਸਿਹਤ ਇਹਨਾਂ ਨੇ ਖਰਾਬ ਕੀਤੀ ਆ, ਕਿਹਦੇ ਕਿਹਦੇ ਨਾਲ ਇਹ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਨੌਜਵਾਨ, ਕਿਹਦੇ ਕਿਹਦੇ ਘਰ ਉਜਾੜੇ ਆ ਇਹਨਾਂ ਨੇ। ਇਹ ਸਾਰਾ ਹਿਸਾਬ ਜਿਹੜਾ 27 ਚ ਜਦੋਂ BJP ਸਰਕਾਰ ਆਏਗੀ, ਇਹ Bhagwant Mann ਨਾਲ ਕੀਤਾ ਜਾਏਗਾ। ਜਿਹੜੇ ਕਹਿੰਦੇ ਆ ਨਾ ਵੀ ਮੇਰੇ ਤੇ ਦੱਸੋ ਕੋਈ ਸਬੂਤ, ਉਹ ਲੱਗੂ ਪਤਾ ਉਦੋਂ ਵੀ ਕਿਹਦੇ ਕਿਹਦੇ ਨਾਲ ਰਲ ਕੇ ਤੁਸੀਂ ਇਹ ਸ਼ੜਯੰਤਰ, ਇਹ ਪੰਜਾਬ ਦੇ ਨਾਲ ਤੇ ਪੰਜਾਬ ਦੇ ਨੌਜਵਾਨਾਂ ਨਾਲ ਇਹ ਸ਼ੜਯੰਤਰ ਕੀਤਾ ਏ।
ਇਹ ਜਦੋਂ ਇਹ ਕਰਦੇ ਸੀ, ਇਹਦੇ ਬਾਰੇ ਜਵਾਬ ਤਾਂ ਇਹਨਾਂ ਨੇ ਕੀ ਦੇਣਾ ਹੈ ਕੋਈ, ਕਿਉਂਕਿ ਜਿਸ ਤਰੀਕੇ ਨਾਲ ਆਪਣੇ ਪਿਤਾ ਜੀ ਮਾਸਟਰ, ਉਹਨਾਂ ਬਾਰੇ ਵੀ ਦੱਸਤਾ ਵੀ ਅਸੀਂ ਕਿਵੇਂ ਕਿੰਨੀਆਂ ਬੋਤਲਾਂ ਦੇ ਕੇ ਪਾਸ ਹੁੰਨੇ ਆ, ਕਿਵੇਂ ਹੋ ਜਾਂਦੇ ਆ, ਸਾਰਾ ਕੁਝ। ਕੋਈ ਚੀਜ਼ ਮੈਂ ਸਮਝਦਾ ਇਹਨਾਂ ਦੀ ਬਚੀ ਨਹੀਂ ਗੀ। ਅਖੀਰ 'ਚ ਮੈਂ ਫੇਰ ਉਹੀ ਗੱਲ ਕਹੂੰਗਾ ਵੀ ਇਹਨਾਂ ਤੋਂ ਤਾਂ ਕਿਸੇ ਦਾ ਕੁਝ ਇਨਕੁਆਇਰੀ ਹੋਏ ਨਾ ਹੋਏ, ਅਸੀਂ ਜ਼ਰੂਰ ਇਹਨਾਂ ਦੀ ਦੁਬਾਰਾ, ਜਿਵੇਂ ਕਹਿੰਦੇ ਆ ਨਾ ਵੀ ਤੂੰ ਨਹੀਂ ਬੋਲਦਾ, ਤੂੰ ਨਹੀਂ ਬੋਲਦਾ, ਤੇਰੇ ਯਾਰ ਬੋਲਦਾ, ਇਹ 'ਚ ਪਤਾ ਲੱਗੂਗਾ ਵੀ ਇਹ 'ਚ ਕੌਣ ਬੋਲਦਾ ਏ, ਵੀ ਸ਼ਰਾਬ ਬੋਲਦੀ ਆ, ਭੁੱਕੀ ਬੋਲਦੀ ਆ, ਡੋਡੇ ਬੋਲਦੇ ਆ, ਚਿੱਟਾ ਬੋਲਦਾ, ਕੀ ਬੋਲਦਾ ਏ, ਉਹ 27 'ਚ ਜ਼ਰੂਰ ਕੱਢਾਂਗੇ ਇਹ 'ਚੋਂ।
ਬਿੱਟੂ ਜੀ, ਬਿੱਟੂ ਜੀ।
ਬਿੱਟੂ ਜੀ, ਰੀਅਲ ਤੇ ਰੀਲ ਲਾਈਫ 'ਚ ਫਰਕ ਹੁੰਦਾ ਥੋੜਾ ਜਿਹਾ।
ਕਾਹਦਾ ਫਰਕ? ਤੁਹਾਨੂੰ ਲੱਗ ਰਿਹਾ ਫਰਕ ਤੁਹਾਨੂੰ?
ਸੈਕੰਡ ਥਿੰਗ, ਇਹ ਜੋ ਵੀ ਵੀਡੀਓ ਕਲਿੱਪ ਤੁਸੀਂ ਦਿਖਾ ਰਹੇ ਹੋ, ਤੁਸੀਂ ਜ਼ਿਕਰ ਕਰ ਰਹੇ ਹੋ, ਬਹੁਤ ਪੁਰਾਣੀਆਂ ਨੇ, ਓਬਵੀਅਸ ਹੈ। ਅਕਾਲੀਆਂ ਅਕਾਲੀਆਂ ਦੀ ਵੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ ਆ, ਤੁਸੀਂ ਸੱਤਾ ਦੇ ਵਿੱਚ ਸੀਗੇ, ਉਦੋਂ ਕਿਉਂ ਨਹੀਂ ਐਕਸ਼ਨ ਹੋਇਆ ਕਾਂਗਰਸ ਦੀ ਸਰਕਾਰ ਦੇ ਟਾਈਮ?
ਉਦੋਂ ਦੀ ਤਾਂ ਲਾਹਨਤ ਸ਼ੁਰੂ ਹੋਈ ਹੈ।
ਉਦੋਂ ਇਹ ਵੀਡੀਓਜ਼ ਕਿਉਂ ਨਹੀਂ ਚੇਤੇ?
ਅਸੀਂ ਤਾਂ ਬੀਜੇਪੀ ਦੀ ਗੱਲ ਕਰ ਰਹੇ ਹਾਂ ਜੀ, ਸਾਨੂੰ ਕਾਂਗਰਸ ਦਾ ਕੀ ਲੈਣਾ ਦੇਣਾ?
ਬੀਜੇਪੀ ਦੀ ਅੱਜ ਕੇਂਦਰ 'ਚ ਸਰਕਾਰ ਹੈ, ਐਨਸੀਬੀ ਤੁਹਾਡੇ ਕੋਲੇ ਆ, ਬਾਕੀ ਏਜੰਸੀਆਂ ਤੁਹਾਡੇ ਕੋਲੇ ਆ, ਕੀ ਕੇਂਦਰੀ ਏਜੰਸੀਆਂ ਕੋਈ ਜਾਂਚ ਕਰਨਗੀਆਂ?
ਨਹੀਂ, ਅਸੀਂ ਤਾਂ ਜੀ 27 ਚ ਕਰਾਂਗੇ ਆ ਕੇ।
ਸਰ, 27 ਕਿਉਂ? ਪਾਵਰ ਆ ਜਾਏਗੀ 27 'ਚ ਤਾਂ ਆਊਗੀ ਨਹੀਂ ਆਊਗੀ, ਉਹ ਬਾਅਦ ਦੀ ਗੱਲ ਹੈ ਜੀ।
ਐ ਕਿਵੇਂ ਸੈਂਟਰਲ ਏਜੰਸੀ ਕਿਸੇ ਸਟੇਟ ਦੇ ਚੀਫ ਮਿਨਿਸਟਰ ਨੂੰ ਆ ਕੇ ਫੜ ਲੂਗੀ ਜੀ? ਫੈਡਰਲ ਸਿਸਟਮ ਆ, ਕੋਈ ਢਾਂਚਾ ਹੈ।
ਜੇ ਐਨਸੀਬੀ ਨੂੰ ਲੱਗ ਰਿਹਾ ਕਿ ਕਿਸੇ ਦੀ ਨਸ਼ੇ 'ਚ ਇਨਵੋਲਵਮੈਂਟ ਹੈ, ਕੋਈ ਸਟੇਟ ਦਾ ਮੁੱਖ ਮੰਤਰੀ ਹੋਵੇ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਕੋਈ ਏਜੰਸੀ ਦੇ ਅੱਗੇ ਕੋਈ ਵਿਅਕਤੀ ਨਹੀਂ ਵੱਡਾ ਹੁੰਦਾ ਨਾ ਜੀ।
ਤੁਸੀਂ ਜਿਹੜੀ ਅਸੀਂ ਗੱਲ ਕਹਿ ਰਹੇ ਉਹਨੂੰ ਮੰਨੋ ਨਾ।
ਤੁਸੀਂ ਸਾਡੀ ਕਿਉਂ ਨਹੀਂ ਸੁਣ ਰਹੇ ਹੋ, ਦੱਸੋ?
ਮੰਤਰੀ ਜੀ, ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ।
ਬਿੱਟੂ ਜੀ, ਸਟਾਇਰ ਔਰ ਵਿਟ ਦੋ ਸ਼ਬਦ ਹੁੰਦੇ ਆ, ਲਿਟਰੇਚਰ ਦਾ ਪਾਰਟ ਹੁੰਦਾ ਹੈ ਨਾ ਜੀ। ਕਈ ਮੂਵੀਜ਼ ਵੀ ਬਹੁਤ ਸਾਰੀਆਂ ਬਣਦੀਆਂ ਸਟਾਇਰ।
ਆਪਾਂ ਅੱਜ ਕਿੰਨਾ ਭਾਵੁਕ ਆ, ਕਿੰਨਾ ਰੌਲਾ ਚੱਲ ਰਿਹਾ ਦਿਲਜੀਤ ਦੋਸਾਂਝ ਦਾ ਵੀ ਉਹ ਪਾਕਿਸਤਾਨ ਦੀ ਆ ਜੀ, ਫਲਾਨਾ ਹੈ, ਕਿੰਨਾ ਅਸਰ ਆ ਤੁਹਾਡੇ ਤੇ, ਹੈ ਨਾ ਅਸਰ? ਇਹ ਅਸਰ ਆ। ਇਹ ਗੱਲ ਜੇ ਕੋਈ ਇੰਨਾ ਡੈਪਥ ਤੱਕ ਜਾਂਦੀ ਆ, ਇੱਕ ਗਾਣਾ ਆਉਂਦਾ, ਕੋਈ ਸਿੰਗਰ ਗਾਣਾ ਗਾਉਂਦਾ ਜਿਹੜਾ ਤੁਹਾਨੂੰ ਭਾਵੁਕ ਹੋ ਜਾਂਦੇ, ਤੁਹਾਡੇ ਆਂਸੂ ਵੀ ਆ ਜਾਂਦੇ ਆ। ਜਿਸ ਤੇ ਤੁਹਾਨੂੰ ਕਿਸੇ ਦੀ ਯਾਦ ਆਉਂਦੀ ਆ, ਤੁਸੀਂ ਮਾਂ-ਬਾਪ ਦਾ ਗਾਣਾ ਆਉਂਦਾ, ਉਹ 'ਚ ਤੁਸੀਂ ਸੋਚ ਕੇ ਉਹ ਜ਼ਿਹਨ 'ਚ ਚਲੇ ਜਾਂਦੇ ਹੋ, ਮਾਂ-ਬਾਪ ਨੂੰ ਯਾਦ ਕਰਦੇ ਹੋ, ਵਿਛੜੇ ਨੂੰ ਕੋਈ ਯਾਦ ਕਰਦੇ ਹੋ। ਇਹ ਇੰਨਾ ਡੂੰਘਾ ਅਸਰ ਕਰਦੀਆਂ ਤੁਹਾਡੇ ਤੇ।
ਮੰਤਰੀ ਸਾਹਿਬ, ਮੰਤਰੀ ਸਾਹਿਬ।
ਕਰੋਗੇ? ਆਪਾਂ ਮੰਨ ਲੈਂਦੇ ਹਾਂ 2027 ਚ ਸਰਕਾਰ ਆ ਗਈ, ਕਿੱਦਾਂ ਦੀ ਕਾਰਵਾਈ ਹੋਏਗੀ? ਜਿੱਦਾਂ ਮਜੀਠੀਆ ਦੇ ਖਿਲਾਫ ਕਾਰਵਾਈ ਹੋਈ ਹੈ, ਉਦਾਂ ਦੀ ਹੈ ਕੋਈ ਹੋਰ ਐਗਜ਼ੈਂਪਲਰੀ ਕਾਰਵਾਈ?
ਨਹੀਂ, ਮਜੀਠਾ ਤਾਂ ਦੇਖੋ, ਮਜੀਠੇ ਦੇ ਤਾਂ ਇਹਨਾਂ ਨੇ ਜੇਲ੍ਹ 'ਚ ਸੀਗਾ, ਉਹਨੂੰ ਛੱਡਤਾ। ਹੁਣ ਤਾਂ ਉਹਨੂੰ ਨਸ਼ੇ ਦੇ ਕੇਸ 'ਚੋਂ ਬਾਅਦ ਉਹਨੂੰ ਜਿਹੜੀ ਆਪਣੀ ਆਮਦਨ ਤੋਂ ਵੱਧ ਉਹ ਤੇ ਕੇਸ ਪਾਇਆ। ਇਹਦੇ ਉੱਤੇ ਤਾਂ ਕੋਈ ਬਚਣਾ ਹੀ ਨਹੀਂ ਇਹਨੇ ਕਿਸੇ ਚੀਜ਼ ਤੋਂ। ਇਹ ਕੱਲੀ ਕੱਲੀ ਗੱਲ ਵੀ ਭਾਈ ਇਹ ਤੂੰ ਬਣਾਉਣ ਲਈ ਕੀਹਤੋਂ ਕੀਹਤੋਂ ਪੈਸੇ ਲਏ, ਕਿਹਨੇ ਕਿਹਨੇ ਤੈਨੂੰ ਪੇਮੈਂਟ ਕੀਤੀ, ਤੂੰ ਕਿਉਂ ਕੀਤੀ, ਮੈਂ ਇਹ ਕਹਿ ਨਹੀਂ ਰਿਹਾ, ਮੈਂ ਤਾਂ ਕਹਿ ਰਿਹਾ ਜਾਣੇ 'ਚ ਕੀਤੀ, ਅਣਜਾਣੇ 'ਚ ਕੀਤੀ, ਉਹ ਤਾਂ ਉਦੋਂ ਪਤਾ ਲੱਗੂ ਨਾ। ਮੈਂ ਪਹਿਲਾਂ ਇਨਕੁਆਇਰੀ ਤੋਂ ਪਹਿਲਾਂ ਕਿਵੇਂ ਕਹਿ ਦੇਵਾਂ?
ਇਹ ਤਾਂ ਸਿੱਧੀ ਈਡੀ ਦੀ ਐਂਟਰੀ ਹੈ। ਜੇ ਤੁਹਾਨੂੰ ਲੱਗ ਰਿਹਾ ਕਿ ਪੈਸੇ ਦੇ ਲੈਣ ਦੇਣ ਦਾ ਮਾਮਲਾ, ਈਡੀ ਦੀ ਐਂਟਰੀ ਹੈ, ਐਨਸੀਬੀ ਦੀ ਐਂਟਰੀ ਹੈ, ਕੀ ਇਹ ਦੋਨੇ ਏਜੰਸੀਆਂ ਕੇਂਦਰ ਦੀਆਂ ਕੰਮ ਨਹੀਂ ਕਰ ਰਹੀਆਂ?
ਸਭ ਕੁਝ ਹੀ ਕੰਮ ਹੋ ਰਿਹਾ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ।
ਮੰਤਰੀ ਜੀ,
ਵਿੱਚ ਨਸ਼ਿਆਂ ਦਾ ਦੌਰ ਇਹ ਨਹੀਂ ਕਿ 90 91 ਤੋਂ ਬਾਅਦ ਆ, ਜਦੋਂ Bhagwant Mann ਕਲਾਕਾਰ ਬਣਿਆ। ਪਹਿਲਾਂ ਭੁੱਕੀ ਵੀ ਪਹਿਲਾਂ ਚੱਲਦੀ ਸੀ, ਘੋੜੀਆਂ ਤੇ ਵੇਚਣ ਆਉਂਦੇ ਸੀ, ਮੈਂ ਖੁਦ ਦੇਖਿਆ। ਕਲਾਕਾਰ ਦੇ ਉਸ ਮੌਕੇ ਤੇ ਜੋ ਹੁੰਦਾ ਸੱਚਾਈ ਉਹ ਦੱਸਣੀ ਹੁੰਦੀ ਆਪਣੀ ਕਲਾ ਰਾਹੀਂ। ਤੁਸੀਂ ਕਹਿ ਰਹੇ ਹੋ ਵੀ ਜੇ ਤਾਂ ਇਹਦੇ ਠੇਕੇ ਸੀ ਕਿਤੇ ਕਾਰਵਾਈ ਹੋਣੀ ਚਾਹੀਦੀ।
ਉਹ ਕੱਢਾਂਗੇ ਸਾਰਾ ਕੁਝ।
ਅਫੀਮ ਦੇ ਠੇਕੇ ਸੀ ਤਾਂ ਹੋਣੀ ਚਾਹੀਦੀ।
ਸਭ ਕੁਝ ਕੱਢਾਂਗੇ।
ਕਲਾਕਾਰ ਤੇ ਇਸ ਤਰ੍ਹਾਂ ਵਿਅੰਗ ਕਰਨੇ ਸਿਆਸੀ, ਮੈਨੂੰ ਲੱਗਦਾ ਕਿ ਮੁੱਦਿਆਂ ਤੇ ਤੁਹਾਨੂੰ ਬੋਲਣਾ ਚਾਹੀਦਾ। ਅੱਜ ਦੇ ਮੁੱਦੇ ਕੀ?
ਅੱਜ ਦੇ ਮੁੱਦਾ ਨਸ਼ਾ ਸਭ ਤੋਂ ਵੱਡਾ।
ਬਿੱਟੂ ਜੀ,
ਅੱਜ ਤੋਂ ਵੱਡਾ, ਸਭ ਤੋਂ ਵੱਡਾ ਨਸ਼ਾ ਮੁੱਦਾ ਏ। ਉਹ ਨਸ਼ੇ ਨੂੰ ਇਹ ਪ੍ਰਮੋਟ ਕਰਦਾ ਰਿਹਾ ਏ।
ਮੰਤਰੀ ਸਾਹਿਬ, ਤੁਸੀਂ ਗੈਂਗਸਟਰਿਜ਼ਮ ਦੀ ਵੀ ਗੱਲ ਕੀਤੀ ਹੈ, पर लगातार जब भी पंजाब में कोई भी वारदात होती है, उसमें ये कहा जाता है कि लॉरेंस बिश्नोई को बीजेपी ने प्रोटेक्ट किया, पैट्रोनाइज किया है।
ਦੇਖੋ, ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ। ਅੱਜ ਜਿਹੜੀ ਗੱਲ ਤੇ ਇਹ ਤੇ ਪ੍ਰੈਸ ਕਾਨਫਰੰਸ ਆ, ਮੈਂ ਤਾਂ ਕੱਲ ਇਹ ਕਹਿ ਚੁੱਕਿਆ ਵੀ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ ਐਨਐਸਏ ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ, ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ। ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ, ਉਹ 'ਚ ਸਾਰੀਆਂ ਸੈਂਟਰਲ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ ਸੀਆਰਪੀ ਲੱਗੀ ਆ, ਹਾਈ ਸਿਕਿਉਰਿਟੀ।
ਬਿੱਟੂ ਜੀ, ਨਸ਼ੇ ਨੂੰ ਲੈ ਕੇ ਕੱਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 3000 ਤੋਂ ਜ਼ਿਆਦਾ ਅਸੀਂ ਖੇਡ ਦੇ ਮੈਦਾਨ ਬਣਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਹੁਣ ਜਿਹੜੇ ਖਿਡਾਰੀ ਨੇ ਖੇਲਣਗੇ ਵੀ, ਤੇ ਮੈਂ ਵੀ 32 ਕਿਲੋ ਦੇ ਵਿੱਚ ਕਬੱਡੀ ਖੇਡਦਾ ਰਿਹਾ।
ਦੇਖੋ, ਬੜਾ ਕੱਲ ਪਤਾ ਨਹੀਂ ਕੀ ਹੋਇਆ, ਕੈਬਨਿਟ ਮੀਟਿੰਗ ਅੱਜ ਹੋਣੀ ਆ, ਜਿਹੜਾ ਵਿਧਾਨ ਸਭਾ ਉਹ ਚੱਲ ਰਿਹਾ। ਕੱਲ ਪਤਾ ਨਹੀਂ ਅਚਾਨਕ ਕੀ ਹੋਇਆ ਵੀ ਇੱਕ ਖਬਰ ਜੀ ਆਉਂਦੀ ਆ ਵੀ 3 ਵਜੇ ਪ੍ਰੈਸ ਕਾਨਫਰੰਸ ਕਰਨਗੇ। ਉਹਦੇ ਵਿੱਚ ਅਗਲਾ ਕਹਿੰਦਾ ਪਤਾ ਨਹੀਂ ਕੀ ਆ ਜੀ, ਚੀਫ ਮਿਨਿਸਟਰ ਦੀ ਸਲੋਟ ਹੁੰਦੇ ਆ ਸਾਰੇ। ਕਿਹੜਾ ਪਿੰਡ ਆ ਜਿਹਦੇ ਵਿੱਚ ਗਰਾਊਂਡ ਨਹੀਂ ਗੇ ਅੱਜ? ਮੈਨੂੰ ਇਹ ਤਾਂ ਦੱਸੋ ਕਿਹੜੇ ਪੰਜਾਬ। ਫਿਰ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਪੰਜਾਬ ਦੇ ਅੱਜ ਤਿੰਨੋਂ ਕੈਪਟਨ ਨੇ ਜਿਹੜੇ, ਦੇਖੋ, ਇੱਕ ਪਾਸੇ ਤਾਂ ਪੰਜਾਬ ਨਾਲ ਧੱਕੇ ਦੀ ਗੱਲ ਕਰਦੇ ਆ ਇਹ ਲੋਕ। ਅੱਜ ਸ਼ੁਭਮਨ ਗਿੱਲ ਕੱਲ੍ਹ ਹੀ ਮੈਚ ਚੱਲ ਰਿਹਾ ਹੈ, ਅੱਜ ਤੀਜੇ ਦਾ ਆਖਰੀ ਦਿਨ ਆ। ਅੱਜ ਪੰਜਾਬ ਦਾ ਪਲੇਅਰ ਇੱਕ, ਉਹਨੂੰ ਉਹ ਫਿਰ ਕਹਿਣਗੇ ਨਹੀਂ ਜੀ ਨਹੀਂ, ਇਹ ਤਾਂ ਕਾਬਲੀਅਤ ਆ। ਬਿਲਕੁਲ ਕਾਬਲੀਅਤ ਆ, ਪਰ ਅੱਜ ਇੱਕ ਪੰਜਾਬੀ ਜਿਹੜੀ ਦੁਨੀਆ ਦਾ ਸਭ ਤੋਂ ਮਹਿੰਗੀ ਖੇਡ ਆ, ਉਹਦਾ ਪੰਜਾਬੀ ਇੱਕ ਕੈਪਟਨ ਆ। ਅੱਜ ਫੁੱਟਬਾਲ ਦਾ ਪੰਜਾਬੀ ਕੈਪਟਨ, ਅੱਜ ਹਾਕੀ ਟੀਮ ਦਾ ਪੰਜਾਬੀ ਕੈਪਟਨ ਆ, ਅੱਜ ਏਅਰ ਫੋਰਸ ਦਾ ਚੀਫ ਪੰਜਾਬੀ ਆ। ਨਾਲ ਦੀ ਨਾਲ ਇਹ ਵੀ ਸਾਬਤ ਹੁੰਦੀ ਆ ਵੀ ਅੱਜ ਮੌਕਾ ਮਿਲ ਰਿਹਾ ਪੰਜਾਬ ਦੇ ਪਲੇਅਰਾਂ ਨੂੰ, ਉਹਨਾਂ ਨੂੰ ਬਣਾਇਆ ਜਾ ਰਿਹਾ। ਇਹ ਤਾਂ ਪਤਾ ਨਹੀਂ ਕਿਹੜੇ ਫੈਦਰ ਵੇਟ ਦੀ ਗੱਲ ਕਰਦੇ ਹੋ ਕਿ 35, ਹਰ ਚੀਜ਼ ਕ੍ਰਿਕਟ ਦੀ ਪੁੱਛ ਲਓ, ਮੈਂ ਥਾਪੀਆਂ ਨਾਲ ਖੇਡਦਾ ਰਿਹਾ। ਜੇ ਕੋਈ ਹੋਰ ਗੱਲ ਕਰ ਲਓ, ਬੰਟੇ ਮੈਂ ਖੇਡਦਾ ਰਿਹਾ। ਇਹ ਤਾਂ ਯਾਰ ਉਹੀ ਗੱਲਾਂ ਏ ਇਹਨਾਂ ਦੀਆਂ। ਇਹ ਤਾਂ ਸਾਰੀਆਂ ਜਿਹੜੀ ਵੀ ਗੇਮ ਆ ਨਾ, ਪੁੱਠੀ ਗੇਮ ਸਾਰੀਆਂ ਹੀ ਖੇਡਦੇ ਰਹੇ ਆ।
ਸਹੀ ਗੇਮ ਤੋਂ ਸਿਵਾਏ ਕੱਲ ਨੂੰ ਕੋਈ ਮੈਡਲ ਮੂਡਲ ਨਾ ਦਿਖਾਉਣ ਲੱਗ ਜਾਣ।
ਪੁੱਠੀ ਨਹੀਂ ਹੈਗੀ।
ਹੈਂ ਜੀ?
ਕਬੱਡੀ ਤਾਂ
ਨਹੀਂ, ਖੇਡੀ ਨਹੀਂ ਨਾ ਕਦੇ, ਉਹ ਤਾਂ ਕਹਿੰਦੇ ਆ ਇੱਥੇ ਖੇਡੀ ਕਦਾ? ਤੁਸੀਂ ਦੇਖਿਆ ਕਦੇ ਖੇਡਦੇ?
ਮੁੱਖ ਮੰਤਰੀ ਸਾਹਿਬ
ਆ ਤੁਹਾਡੀ ਤੁਸੀਂ ਉਸੇ ਡਿੱਗੀ 'ਚ ਖੇਡ ਰਹੇ ਸੀ, ਆਹ ਖੇਡਾਂ ਖੇਡਦੇ ਆ ਇਹ।
ਬਿੱਟੂ ਜੀ, ਕਿਸੇ ਦੀ ਨਿੱਜੀ ਆਦਤਾਂ ਦੇ ਉੱਤੇ ਸਿਆਸਤ ਪੰਜਾਬ 'ਚ ਜ਼ਿਆਦਾ ਹੋ ਰਹੀ ਹੈ, ਪਰ ਫਰਜ਼ੀ ਪੁਲਿਸ ਮੁਕਾਬਲੇ ਬਹੁਤ ਪੰਜਾਬ 'ਚ ਹੋ ਰਹੇ ਹੈ। ਉਸ ਦੇ ਉੱਤੇ ਕੋਈ ਵੀ ਪੋਲੀਟੀਕਲ ਪਾਰਟੀ ਆਪਣਾ ਸਟੈਂਡ ਕਿਉਂ ਨਹੀਂ ਸਪਸ਼ਟ ਕਰ ਪਾ ਰਹੀ?
ਬਈ ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੇ, ਇੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਕੋਈ ਬਿਨਾਂ ਸੋਚੇ ਸਮਝੇ ਤੇ ਬੋਲੂਗਾ, ਫਿਰ ਉਹਦਾ ਹਿਸਾਬ ਕਿਤਾਬ ਵੀ ਕੀਤਾ ਜਾਊਗਾ।
ਫਰਜ਼ੀ ਪੁਲਿਸ ਮੁਕਾਬਲੇ ਤੇ ਤੁਹਾਡਾ ਸਟੈਂਡ ਕੀ ਹੈ? ਹੁਣ ਤੱਕ ਕੋਈ ਐਕਸ਼ਨ ਕਿਉਂ ਨਹੀਂ ਪਾਰਟੀ ਵੱਲੋਂ, ਨਾ ਕੋਈ ਸੜਕਾਂ ਤੇ ਦਿਖੀ ਹੈ, ਨਾ ਹੀ ਕੋਈ ਟਵੀਟ, ਨਾ ਇਸ ਬਾਰੇ ਕੁਝ।
ਨਹੀਂ, ਫਰਜ਼ੀ ਇਨਕਾਊਂਟਰ ਮੈਨੂੰ ਹਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂਗਾ, ਪਰ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ, ਇਹ ਟੋਟਲ ਫਰਾਡ ਆ। ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਹਮੇਸ਼ਾ ਕਿਹਾ ਬਈ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਥਕੜੀਆਂ ਉਹਦੇ ਲੱਗੀਆਂ ਹੋਈਆਂ, ਤੁਸੀਂ ਲੈ ਕੇ ਜਾਂਦੇ ਹੋ ਹੱਥਕੜੀਆਂ ਲਾ ਕੇ, ਪੁਲਿਸ ਨਾਲ ਆ, ਜਦੋਂ ਪਿਸਤੌਲ ਚੱਕਣ ਲੱਗ ਜਾਂਦੇ ਗੋਲੀ ਚੱਲ ਜਾਂਦੀ ਆ। ਇਸ ਕਰਕੇ ਉਹ ਵੀ Bhagwant Mann ਦਾ ਹੀ ਕੰਮ ਆ, ਜਿਹੋ ਜਿਹੇ ਕਰਦਾ ਰਿਹਾ ਉਹੋ ਜਿਹੇ ਨੇ ਅੱਗੇ ਪੁਲਿਸ ਬਣਾਤੀ।
ਬਿੱਟੂ ਜੀ, ਤੁਸੀਂ ਜਰਮਨੀ ਵਾਲੀ ਇੱਕ ਵੀਡੀਓ ਭੇਜੀ, ਉਹ ਨਹੀਂ ਦਿਖਾਈ ਜੀ।
ਨਹੀਂ ਨਾ, ਉਹ ਦਿਖਾਓ ਕਿ ਆਪਣੇ ਚੀਫ ਮਿਨਿਸਟਰ ਦੀ ਪੱਗ ਲਾਹੀ ਕਿਵੇਂ ਦਿਖਾ ਦਈਏ? ਆਪਣਾ ਚੀਫ ਮਿਨਿਸਟਰ ਭਗਤ ਸਿੰਘ ਦੇ ਰੰਗ ਦੀ ਪੱਗ ਲਾਹੀ ਏਅਰਪੋਰਟ ਤੇ ਪਈ ਆ, ਉਹ ਕਿਵੇਂ ਦਿਖਾ ਦਈਏ ਜੀ? ਸਾਡਾ ਪ੍ਰਧਾਨ ਮੰਤਰੀ ਜੀ, ਸਾਡੇ ਐਕਸਟਰਨਲ ਅਫੇਅਰ ਨੇ ਉਹ ਲੁਕੋਈ ਸਾਰੀ ਗੱਲ।
ਸੰਭਾਲ ਕੇ ਰੱਖੀ ਹੈ।
ਨਹੀਂ, ਉਹ ਕਦੇ ਦਿਖਾਉਣੀ ਵੀ ਨਹੀਂ ਗੀ, ਕਿਉਂਕਿ ਉਹ ਪੰਜਾਬ ਦੀ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਗਿਆ ਏ। ਅਸੀਂ ਤਾਂ ਚਾਹੀਂ ਪਿੱਟਦੇ ਹਾਂ ਇਸ ਗੱਲ ਨੂੰ। ਹੁਣ ਤੁਸੀਂ ਸਾਰਾ ਕੁਝ ਜਾਣਦੇ ਹੋ, ਇੱਕ ਚੈਨਲ ਦਾ ਮਾਈਕ ਹੀ ਖੋਹ ਲਿਆ ਸੀ ਪਰਸੋਂ ਚੌਥੇ, ਉਹਨੂੰ ਤਨਖਾਹ ਵੀ ਦੇਣ ਲੱਗ ਗਏ ਸੀ ਵੀ ਤੇਰੀ ਤਨਖਾਹ ਵਧੂਗੀ ਭਾਈ। ਜੇ ਹੁਣ ਇੱਥੇ ਤੱਕ ਜੇ ਆਪਾਂ ਕਰਾਈ ਜਾਣੀ ਹੈ ਤਾਂ ਕਰਾਈ ਜਾਈਏ।
Thank you ਜੀ, ਬਹੁਤ ਬਹੁਤ ਧੰਨਵਾਦ।
ਸੈਕਰੀਲੇਜ ਤੇ ਅੱਜ ਜਿਹੜਾ ਹੈਗਾ ਹੈ, ਆ ਰਿਹਾ ਹੈ, ਬਿੱਲ ਆ ਰਿਹਾ ਹੈਗਾ ਹੈ।
ਦੇਖੋ, ਉਹ ਵੀ ਦੇਖੋ, ਇੱਕ ਬਹੁਤ ਕਈ ਵਾਰ ਗੱਲ ਘੁੰਮ ਹੋਰ ਪਾਸੇ ਜਾਂਦੀ ਹੈ ਜੇ ਮੈਂ ਬੋਲਦਾ। ਇੱਕ ਵਿਧਾਨ ਸਭਾ ਨਾਲ ਮਜ਼ਾਕ ਕੀਤਾ ਜਾ ਰਿਹਾ। ਵਿਧਾਨ ਸਭਾ ਦਾ ਮਤਲਬ 3 ਕਰੋੜ ਲੋਕਾਂ ਨਾਲ ਮਜ਼ਾਕ ਕੀਤਾ ਜਾਂਦਾ। ਇਹ ਮੈਂ ਵੀ ਉਸ ਪਾਰਲੀਮੈਂਟ 'ਚ ਬਹਿਣਾ, ਜਦੋਂ ਵੀ ਕੋਈ ਬਿੱਲ ਆਉਂਦਾ, ਕੋਈ ਵੀ ਬਿੱਲ ਆਉਂਦਾ, ਉਹ ਜੇ ਉਹਦੇ ਉੱਤੇ ਆਪੋਜੀਸ਼ਨ ਤਿਆਰ ਨਹੀਂ ਗੀ ਜਾਂ ਆਪਣੀ ਪਾਰਟੀ ਵਾਲੇ ਕੋਈ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਆ, ਜਾਂ ਉੱਥੇ ਕੋਈ ਡਿਸਕਸ਼ਨ 'ਚ ਐਸੀ ਗੱਲ ਆ ਜਾਂਦੀ ਆ ਵੀ ਲੱਗਦਾ ਵੀ ਯਾਰ ਆਹ ਚੀਜ਼ ਇਸ ਬਿੱਲ 'ਚ ਐਡ ਹੋਣੀ ਚਾਹੀਦੀ ਸੀ, ਇਹ ਰਹਿ ਗਈ, ਕਿਸੇ ਦਾ ਸੁਝਾਅ ਚੰਗਾ, ਇਹਨਾਂ ਦਾ ਸੁਝਾਅ ਚੰਗਾ ਆ ਜਾਂਦਾ, ਇਹਨਾਂ ਦਾ ਚੰਗਾ ਆ ਜਾਂਦਾ, ਉਦੋਂ ਫੈਸਲਾ ਹੁੰਦਾ। ਜਾਂ ਕਿਸੇ ਤੇ ਸਾਂਝ ਨਹੀਂ ਬਣਦੀ, ਆਪਸ ਵਿੱਚ ਸਹਿਮਤੀ ਨਹੀਂ ਬਣਦੀ, ਤਦ ਉਹ ਬਿੱਲ ਨੇ ਜਿਹੜੇ ਪਾਰਲੀਮੈਂਟ ਕਮੇਟੀ ਨੂੰ ਜਾਂਦੇ ਆ, ਸਿਲੈਕਟ ਕਮੇਟੀ ਨੂੰ ਜਾਂਦੇ ਆ। ਜਾਂ ਹੁਣ ਇੱਕ ਮਿੰਟ, ਇਹ ਕੀ ਕਹਿ ਰਹੇ ਆ ਜਨਾਬ? ਇਹ ਹਜੇ ਬਿੱਲ ਲਿਆਉਣ ਤੋਂ ਪਹਿਲਾਂ ਹੀ ਕਹਿ ਰਹੇ ਨੇ ਵੀ ਅਸੀਂ ਤਾਂ ਇਹ ਹਜੇ ਲੋਕਾਂ ਦੇ ਕੋਲ ਰੱਖਾਂਗੇ ਇਹਦੀ ਡਿਸਕਸ਼ਨ ਲਈ। ਭਾਈ ਸਾਹਿਬ, ਫਿਰ ਆਹ ਸੈਸ਼ਨ ਕਾਹਦੇ ਲਈ ਰੱਖਿਆ ਏ? ਪਹਿਲਾਂ ਹੀ ਇਹ ਸਾਰਾ ਜਿਹੜਾ ਖਰੜਾ ਤਿਆਰ ਕਰਨ ਨੂੰ ਇਹ ਲੋਕਾਂ ਦੇ ਕੋਲ ਰੱਖਦੇ ਤੇ ਫਿਰ ਤੁਸੀਂ ਵਿਧਾਨ ਸਭਾ 'ਚ ਲੈ ਕੇ ਆਉਂਦੇ। ਤੇ ਅੱਜ ਤੁਸੀਂ ਇਹ ਮਤਲਬ ਸਿਰਫ ਡਰਾਮਾ ਹੈ ਵੀ ਗੱਲਾਂ ਹੋਰ ਚੱਲ ਰਹੀਆਂ, ਕਿਸੇ ਪਾਸੇ ਨੂੰ ਹੋਰ ਪਾ ਦਈਏ, ਇਹ ਇੰਨਾ ਕੰਮ ਆ।
ਬਿੱਟੂ ਜੀ, 21 ਦੇ ਵਿੱਚ ਕਾਂਗਰਸ ਸਰਕਾਰ ਵੀ ਲੈ ਕੇ ਆਈ ਸੀ ਇਹ ਬਿੱਲ ਆਪਣਾ।
ਬਿਲਕੁਲ ਠੀਕ ਆ, ਉਹ ਵੀ ਬਿੱਲ ਉੱਥੇ ਪਿਆ ਏ।
ਅਕਾਲੀ ਦਲ ਲੈ ਕੇ ਆਏ।
ਕਈ ਦੇਖੋ, ਇੱਕ ਮਿੰਟ, ਕਈ ਕਾਨੂੰਨ ਨੇ ਜਿਹੜੇ ਸੈਂਟਰ ਦੇ ਹਿਸਾਬ ਨਾਲ ਬਣਦੇ। ਆਪਣਾ ਜਿਹੜਾ ਸੰਵਿਧਾਨ ਆ, ਆਪਣਾ ਕਾਨੂੰਨ ਆ, ਉਹ ਸਾਰੇ ਦੇਸ਼ ਦਾ ਇੱਕ ਅਲੱਗ-ਅਲੱਗ ਤਾਂ ਬਣ ਨਹੀਂ ਸਕਦਾ। ਉਹਦੇ ਵਿੱਚ ਕਈ ਗੱਲਾਂ ਨੇ ਐਸੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ, Bhagwant Mann ਸਾਹਿਬ ਨੂੰ ਸੈਂਟਰ ਗਵਰਨਮੈਂਟ ਦੇ ਨਾਲ ਤਾਲਮੇਲ ਕਰਨਾ ਚਾਹੀਦਾ। ਉਹਨਾਂ ਲਾਅ ਡਿਪਾਰਟਮੈਂਟ ਨਾਲ ਗੱਲ ਕਰ ਲੈਣ, ਚਾਹੇ ਹੋਮ ਨਾਲ ਕਰ ਲੈਣ, ਕਿਉਂਕਿ ਕਾਨੂੰਨ ਜਿਹੜਾ ਕਾਨੂੰਨ ਆ ਉਹ ਤਾਂ ਇੱਕ ਆ ਨਾ ਆਪਣਾ, ਉਹਦੇ ਵਿੱਚ ਤਬਦੀਲੀ ਤੁਸੀਂ ਕਿਵੇਂ ਕਰੋਗੇ? ਇਹਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਕਿਤੇ ਇੰਨੀ ਸੌਖੀ ਗੱਲ ਆ, ਤੁਸੀਂ ਵਿਧਾਨ ਸਭਾ 'ਚ ਪਾ ਕੇ ਉਹ ਜੇ ਕਿਤੇ ਲਾਗੂ ਹੀ ਨਾ ਹੋਵੇ ਫਿਰ ਕੀ ਫਾਇਦਾ ਜੀ? ਇਸ ਕਰਕੇ ਇਹਦੇ ਬਾਰੇ ਬੜਾ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਐਵੇਂ ਨਹੀਂ ਵੀ ਸਿਰਫ ਲੋਕਾਂ ਨਾਲ ਖੇਡਣ ਦਾ ਵੀ ਸੈਂਟੀਮੈਂਟ ਆ ਲੋਕਾਂ ਦਾ, ਅਸੀਂ ਤਾਂ ਜੀ ਇਹ ਬਿੱਲ ਲਿਆ ਰਹੇ ਹਾਂ, ਉਹ ਗੱਲ ਨਹੀਂ ਕਰਨੀ ਚਾਹੀਦੀ। ਪਰ ਅੱਜ ਮੈਂ ਤੁਹਾਨੂੰ ਇਹ ਦੱਸਿਆ ਵੀ ਨਵਾਂ ਤਰੀਕਾ aam aadmi party ਦਾ, Bhagwant Mann ਸਾਹਿਬ ਦਾ ਇਲੈਕਸ਼ਨ ਲੜਨ ਦਾ, ਇਹ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਉਹ ਪਿਸਤੌਲ, ਕਿਵੇਂ ਲੋਕਾਂ ਨੂੰ ਚਿੱਟਾ ਕੁੜਤਾ ਪਜਾਮਾ ਪਾ ਕੇ ਬਹਿਰੇ, ਫਰਕ ਇੰਨਾ, ਉਦੋਂ ਟੋਪੀ ਰੱਖੀ ਆ ਕੇਜਰੀਵਾਲ ਵਾਲੀ, ਹੁਣ ਪੱਗ ਆ। ਤੇ ਇਸ ਕਰਕੇ ਉਹ ਬਾਕੀ ਚੀਜ਼ਾਂ ਦੱਸ ਰਿਹਾ ਇਲੈਕਸ਼ਨਾਂ ਦੇ ਵਿੱਚ, ਉਹ ਬਾਈ ਇਲੈਕਸ਼ਨਾਂ 'ਚ ਆਹੀ ਕੁਝ ਕਰ ਰਹੇ ਆ। ਸੇਮ ਤਰਨ ਤਾਰਨ ਦੀ ਇਲੈਕਸ਼ਨ 'ਚ ਆ ਜਾਊਗੀ, ਆਹੀ ਚੀਜ਼ਾਂ ਕਰਨਗੇ। ਐਂ ਨਸ਼ਾ ਦੇ ਟਰੱਕ ਆਉਂਦੇ ਆ ਉਹਨਾਂ ਦੇ, ਐਂ ਹਥਿਆਰ ਆਉਂਦੇ ਆ, ਐਂ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਕਿਵੇਂ ਕਿੰਨਾ ਆਇਆ ਜੀ ਵਰਤਿਆ, ਆਹੀ ਚੀਜ਼ਾਂ ਨੇ ਨਾ। ਤੁਸੀਂ ਕਹਿੰਦੇ ਹੋ ਇਸ ਚੀਜ਼ ਦਾ ਅਸਰ ਨਹੀਂ ਹੁੰਦਾ, ਸੇਮ ਚੀਜ਼ਾਂ ਜੋ ਕਹਿੰਦੇ ਉਹ ਅੱਜ ਵਰਤ ਰਹੇ ਆ। ਉਸੇ ਤਰੀਕੇ ਨਾਲ ਜਲੰਧਰ 'ਚ ਉਹਨਾਂ ਨੇ ਗੈਂਗਸਟਰ ਲਿਆਂਦੇ ਸੀ। ਅੱਜ ਪੁਲਿਸ ਨੂੰ ਵੀ ਉਹ ਦੱਸਦੇ ਹੋ, ਮੈਂ ਅਗਲੀ ਵਾਰ ਤੁਹਾਡੇ ਨਾਲ ਅਲੱਗ ਪੁਲਿਸ ਬਾਰੇ ਵੀ, ਅੱਜ ਐਸਐਸਪੀਆਂ ਨੂੰ ਜਦੋਂ ਮੀਟਿੰਗ 'ਚ ਬਹਿੰਦੇ ਆ ਨਾ, ਉਹ ਇੱਥੇ ਦੱਸਦੇ ਸੀ ਵੀ ਯਾਰ ਤੇਰੇ ਕੋਲ, ਕਿਉਂਕਿ ਇਹ ਇੱਕ ਕਾਨੂੰਨ ਆ ਵੀ ਜੇ ਇੰਨਾ ਚਿੱਟਾ ਪੈਂਦਾ ਤੇ ਆਹ ਸਜ਼ਾ, ਇੰਨਾ ਪੈਂਦਾ ਇੰਨਾ ਸਜ਼ਾ ਹੈ। ਉਹ ਪੁਲਿਸ ਨੂੰ ਉਸ ਵੇਲੇ ਵੀ ਕਹਿੰਦੇ ਆ ਵੀ ਤੇਰੇ ਕੋਲ ਅੰਦਰ ਪਿਆ ਹੀ ਆ, ਲਾ ਕੇ ਪਾ ਦੇ, ਹੋਰ ਵੱਧ ਪਾ ਦੇ, ਘੱਟ ਕਰ ਦੇ। ਉਹੀ ਗੱਲਾਂ ਉਹ ਆਪਣੇ ਐਸਐਸਪੀਆਂ ਨੂੰ ਮੀਟਿੰਗ 'ਚ ਕਹਿੰਦੇ ਆ ਵੀ ਯਾਰ ਤੁਸੀਂ ਕਿਸੇ ਤੇ ਪਾ ਨਹੀਂ ਸਕਦੇ, ਤੁਸੀਂ ਤਾਂ ਜਿਹਦੇ ਮਰਜ਼ੀ ਪਾ ਦਿਓ, ਜਿੰਨਾ ਮਰਜ਼ੀ ਪਾ ਦਿਓ, ਫੜੋ। ਜੇ ਕੋਈ ਬੀਜੇਪੀ ਵਾਲਾ ਏ, ਉਹ ਤੇ 2 ਗ੍ਰਾਮ ਦੀ ਜਗ੍ਹਾ 5 ਗ੍ਰਾਮ ਪਾ ਦਿਓ, ਨਿਕਲਣਾ ਹੀ ਨਹੀਂ ਬਾਹਰ। ਇਹ ਚੀਜ਼ਾਂ ਸਾਰੀਆਂ ਉਹ ਆਪਦੇ ਐਸਐਸਪੀ, ਡੀਜੀਪੀਆਂ ਦੇ ਮੀਟਿੰਗਾਂ 'ਚ ਕਹਿੰਦੇ ਆ। ਇਸ ਕਰਕੇ ਇਹ ਐਵੇਂ ਨਹੀਂ ਗੱਲਾਂ, ਇਹ ਤਜਰਬੇ ਆ ਉਹਨਾਂ ਦੇ। ਉਹ ਤਜਰਬੇ ਹਮੇਸ਼ਾ ਆਪਣੀ ਸਰਕਾਰ 'ਚ ਲਾਗੂ ਕਰਦੇ ਆ ਆਹ ਤਜਰਬੇ, ਕਿਉਂਕਿ ਸੋਚ ਨਹੀਂ ਕਦੇ ਬਦਲਦੀ। ਇਹ ਸੋਚ ਆ ਉਹਨਾਂ ਦੀ, ਜਿਹੜੀਆਂ ਇਹ ਚੀਜ਼ਾਂ ਉਹ ਲਾਗੂ ਕਰ ਰਹੇ ਆ। ਧੰਨਵਾਦ।